ਵਿਆਹ ਸਮਾਗਮ ਵਿੱਚ ਫਾਇਰ ਕੱਢਦਾ ਪੁਲਿਸ ਮੁਲਾਜ਼ਮ,ਇਕ ਵਾਰ ਫਿਰ ਉੱਠੇ ਖਾਕੀ ਤੇ ਸਵਾਲ। ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਸਾਹਮਣੇ ਆਈ ਹੈ amritsar ਤੋਂ, ਜਿਸ ਨੂੰ ਸਾਂਝਾ ਕਰਦਿਆਂ ਆਮ ਆਦਮੀ ਪਾਰਟੀ ਦੇ ਵਰਕਰ ਤਜਿੰਦਰ ਸਿੰਘ ਨੇ ਪੁਲਿਸ ਮੁਲਾਜ਼ਮ ਤੇ ਗੰਭੀਰ ਦੋਸ਼ ਲਗਾਏ ਨੇ। ਤਜਿੰਦਰ ਦਾ ਕਹਿਣਾ ਹੈ ਕਿ ਉਕਤ ਨੌਜਵਾਨ ਹਰਪ੍ਰੀਤ ਸਿੰਘ ਹੈ, ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੇ ਪਿੰਡ ਡੇਰੀਵਾਲ ਦੇ ਵਿੱਚ ਰਹਿੰਦਾ ਹੈ। ਲੇਕਿਨ ਇਲਜ਼ਾਮ ਨੇ ਕਿ ਹਰਪ੍ਰੀਤ ਸਿੰਘ ਅਸਲੇ ਦਾ ਨਜਾਇਜ਼ ਪ੍ਰਦਰਸ਼ਨ ਤੇ ਦੁਰਉਪਯੋਗ ਕਰਦਾ ਹੈ। ਇੰਨਾ ਹੀ ਨਹੀਂ, ਤਜਿੰਦਰ ਸਿੰਘ ਦੇ ਦੋਸ਼ ਨੇ ਕਿ ਮੁਲਾਜ਼ਮ ਹਰਪ੍ਰੀਤ ਉਸ ਨਾਲ ਲਾਗਤਬਾਜੀ ਰੱਖਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੀ ਸ਼ਿਕਾਇਤ ਉਸਨੇ ਪੁਲਿਸ ਨੂੰ ਦੇ ਦਿੱਤੀ ਹੈ।
ਜੀ, ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਡੇਰੀ ਵਾਲੇ, ਪੰਜਾਬ ਪੁਲਿਸ ਦੀ ਨੌਕਰੀ ਕਰਦਾ ਜੀ।
ਜੀ ਜੀ।
ਇਹਦੇ ਕੋਲ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ, ਲੋਕਾਂ ਨੂੰ ਦਹਿਸ਼ਤ ਭਰਿਆ ਮਾਹੌਲ ਦੇ ਵਿੱਚ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਦਾ ਕਿ ਇਹ ਕਿ ਦਹਿਸ਼ਤ ਪਿੰਡ ਵਿੱਚ ਬਹੁਤ ਜ਼ਿਆਦਾ ਪਾਉਂਦਾ।
ਹੂੰ। ਕੀ ਕਾਰਨ ਕੀ ਹੈ ਇਹਦੇ ਪਿੱਛੇ? ਕੋਈ ਦਹਿਸ਼ਤ ਪਾਉਣ ਦਾ ਕਾਰਨ ਕੀ? ਕੋਈ ਪੁਰਾਣੀ ਰੰਜਿਸ਼ ਹੈ? ਕੀ ਕਾਰਨ ਕੀ ਹੈ ਇਹ?
ਨਹੀਂ, ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਜੀ। ਸਿਰਫ ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ, ਜੋ ਕੋਈ ਪ੍ਰਸ਼ੰਸਾ ਕਰਦੇ ਆ, ਕੋਈ ਜਰ ਨਹੀਂ ਹੁੰਦਾ, ਉਹਨਾਂ ਨੂੰ ਧਮਕੀਆਂ ਦਿੰਦਾ। ਉਹਦਾ ਵੀ ਤੁਹਾਨੂੰ ਪ੍ਰੂਫ ਮੁਹੱਈਆ ਕਰਵਾ ਦੂੰ ਤੁਹਾਨੂੰ ਮੈਂ।
ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਹੋ ਤੁਸੀਂ?
ਜੀ, ਮੈਂ ਇਸ ਟਾਈਮ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ।
ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹਵਾਨ ਵੀ ਹੋ?
ਬਿਲਕੁਲ, ਚਲੋ ਮੇਰਾ ਪਿੰਡ, ਮੇਰਾ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਲੜ। ਜਦੋਂ ਕੋਈ ਵੀ ਇਹੋ ਜਿਹੀ ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਵਧਣ ਨਾ ਦਿੱਤਾ ਜਾਵੇ।
ਤੁਹਾਨੂੰ ਇੱਕ ਕਾਲ ਵੀ ਆਈ ਸੀ ਜਿਸ ਵਿੱਚ ਧਮਕੀਆਂ ਵੀ ਲਗਾਈਆਂ ਜਾ ਰਹੀਆਂ ਸੀ, ਉਹ ਕੀ ਸਾਰਾ ਮਾਮਲਾ ਸੀ, ਕਿਉਂ ਕੀਤਾ ਗਿਆ ਸੀ?
ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਹਨੇ ਕੱਲ੍ਹ ਬਹੁਤ ਸੱਠ ਸੱਤਰ ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼। ਇਹਨੇ ਬਾਅਦ 'ਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ, ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ।
ਹੂੰ ਹੂੰ
ਸਿਰਫ ਇਹਦਾ ਇੱਕ ਮਨਸ਼ਾ ਹੀ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ, ਕਿ ਇਹ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ।
ਅਹ ਜਿਸ ਤਰ੍ਹਾਂ ਕਿ ਅ, ਪੰਜਾਬ ਸਰਕਾਰ ਗੈਂਗਸਟਰਸ ਦੇ ਖਿਲਾਫ ਬਹੁਤ ਸੰਜੀਦਾ ਹੈ, ਕਾਫੀ ਹਥਿਆਰ ਵੀ ਫੜੇ ਜਾ ਰਹੇ ਨੇ, ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਕਿ ਇਸ ਦੇ ਹਥਿਆਰਾਂ ਦੀ ਜਾਂਚ ਹੋਣੀ ਚਾਹੀਦੀ ਹੈ?
ਹਾਂ, ਬਿਲਕੁਲ, ਇਹਦੇ ਨਜਾਇਜ਼ ਹਥਿਆਰਾਂ ਦੀ ਜਾਂਚ ਪੜਤਾਲ ਕਰਕੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਕੱਲ੍ਹ ਇਹਨੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਇਹਨੇ ਮੈਨੂੰ।
ਤੁਸੀਂ ਅ, ਪੁਲਿਸ ਅਧਿਕਾਰੀਆਂ ਨੂੰ ਮਿਲੇ ਹੋ, ਕੀ ਉਹਨਾਂ ਨੇ ਤੁਸੀਂ
ਹਾਂ, ਉਹਨਾਂ ਨੇ ਐਸ ਐਚ ਓ ਤਰਸਿੱਕਾ, ਉਹਨਾਂ ਨੇ ਕਿਹਾ ਕਿ ਇਹ 'ਤੇ ਅੱਜ ਠੀਕ ਕਾਰਵਾਈ ਕੀਤੀ ਜਾਊਗੀ।
ਉੱਥੇ ਇਸ ਸੰਬੰਧੀ ਜਦ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਤਜਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।